ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਹ ਦੇਖੋ ਬਾਈ, ਨਿੱਕੇ ਨਿੱਕੇ ਬੱਚਿਆਂ ਦਾ ਸਿਖਰ ਦੁਪਹਿਰਾ ਗਾ। ਦੇਖੋ, ਕੋਈ ਆਉਂਦਾ ਨਹੀਂ ਜਾਂਦਾ ਨਹੀਂ। ਸਿਖਰ ਦੁਪਹਿਰੇ ਵਿਚਾਰੇ ਨਿੱਕੇ ਨਿੱਕੇ ਬੱਚੇ ਛਬੀਲ ਲਾਈ ਬੈਠੇ ਨੇ। ਇਹਨਾਂ ਨੂੰ ਵੀ ਫਿਕਰ ਆ ਯਾਰ, ਪਤਾ ਇਹਨਾਂ ਨੂੰ ਵੀ ਨਾ ਆਪਣੇ ਗੁਰੂਆਂ ਦੇ ਦਿਨ ਚੱਲਦੇ ਨੇ, ਸਿਖਰ ਦੁਪਹਿਰੇ ਆ, ਪੁੰਨ ਕਰਦੇ ਨੇ ਵਿਚਾਰੇ, ਹਨਾ। ਦੇਖੋ, ਨਿੱਕੇ ਨਿੱਕੇ ਨੇ, ਉਧਰ ਭਾਂਡੇ ਧੋਈ ਜਾਂਦੇ ਨੇ। ਤੇ ਆਹ ਦੇਖੋ, ਆਹ ਖੜੇ ਨੇ ਵਿਚਾਰੇ। ਉਹ ਜਿਵੇਂ ਕਹਿੰਦੇ ਛੋਟੀਆਂ ਜਿੰਦਾਂ, ਨਿੱਕੇ ਨਿੱਕੇ ਨੇ ਬੱਚੇ, ਹਨਾ। ਤੇ ਬਾਈ ਇਹਨਾਂ ਨੂੰ ਦੇਖ ਕੇ ਆਪਣੇ ਵੱਡੇ ਨੌਜਵਾਨੀ ਦੇਖੋ ਨਸ਼ਿਆਂ ਵੱਲ ਜਾਂਦੀ ਹੈ। ਇਹ ਪਾਣੀ ਦੀ ਸੇਵਾ ਕਰਦੇ ਨੇ ਬਾਈ। ਤੇ ਬਾਈ ਸਾਡੇ ਵੀਡੀਓ ਬਣਾਉਣ ਦਾ ਮੁੱਖ ਮਕਸਦ ਹੈਗਾ ਵੀ ਜਿਵੇਂ ਬੱਚੇ ਸੇਵਾ ਕਰਦੇ ਨੇ, ਵੀ ਆਪਣੇ ਹੋਰ ਵੀ ਨੌਜਵਾਨ ਇਹ ਦੇਖ ਕੇ ਸੇਵਾ ਕਰਨ। ਤੇ ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹਨਾਂ ਦੀ, ਹਨਾ। ਹਾਂ ਵੀ ਬੱਚਿਓ, ਕਿਵੇਂ ਹੋ ਫਿਰ?
ਵਧੀਆ ਜੀ।
ਕਿਵੇਂ ਚੱਲਦਾ ਵਧੀਆ ਤੁਹਾਡਾ ਕੰਮ?
ਹਾਂਜੀ।
ਠੀਕ ਆ, ਵਧੀਆ ਸੇਵਾ ਕਰਿਆ ਕਰੋ, ਹਨਾ। ਆਹ ਤੇ ਜਿਵੇਂ ਆਉਂਦੇ ਨੇ, ਐਂ ਪਿਆ ਕਰੋ ਰੋਕ ਕੇ ਪਾਣੀ ਨੂੰ, ਠੀਕ ਆ।
ਜੀ।
ਆਹ ਦੇਖੋ, ਲੰਘਦੇ ਨੇ, ਨਿੱਕੇ ਨਿੱਕੇ ਬੱਚੇ ਨੇ ਬਾਈ।
ਪੀ ਲੋ, ਪੀ ਲੋ, ਜਾ ਬਣਾ ਫੜਾ ਕੋ ਭੱਜ ਕੇ ਚੱਕ।
ਬੜਾ ਆਇਆ।
ਚਲੋ ਵੀ ਲੈ ਜਾ, ਲੈ ਜਾਓ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਆਹ ਦੇਖੋ ਜੀ, ਸੇਵਾ ਚੱਲਦੀ ਹੈ, ਸੇਵਾ ਕਰਦੇ ਨੇ।
ਲੈ ਕੇ ਵਗ ਜਾ।
ਚਲਿਏ।
ਚੱਲਦੇ ਆ।
ਉਰੇ ਫੜਾ ਓਏ।
ਆਹ ਦੇ ਪਾਣੀ ਸੇਵਾ ਕਰਦੇ ਨੇ ਬਾਈ।
ਉਹ ਪਾ ਜਲਦੀ ਪੁੱਤਰ। ਮੇਰਾ ਆਇਆ ਆਹ।
ਇਹਨਾਂ ਨੂੰ ਦੇਖ ਕੇ ਬਾਈ ਤੁਸੀਂ ਵੀ ਮਤਲਬ ਸਿੱਖਿਆ ਲਓ, ਬੱਚੇ ਨੇ ਹਨਾ, ਵਧੀਆ ਸੇਵਾ ਕਰਨੇ। ਸਿਰਫ ਚਾਰ ਜਾਣੇ ਨੇ, ਦੇਖੋ ਕਿੰਨੀ ਸੇਵਾ ਕਰਦੇ, ਨਿੱਕੇ ਨਿੱਕੇ ਬੱਚੇ ਨੇ। ਆਓ ਦੇ ਆ ਕੇ ਉਧਰ ਹੀ ਪਿਆ ਓਏ, ਇਹਦਾ ਆਪਣੇ ਬਾਬੇ ਨੇ। ਦੇਖੋ, ਇਹਨਾਂ ਕੋਲ ਵਧੀਆ ਗੱਡੀਆਂ ਐ, ਥੋੜ੍ਹਾ ਵਧੀਆ ਸੇਵਾ ਕਰਦੇ ਆ, ਰੋਕਦੀਆਂ ਨੇ। ਲਓ
ਆ ਪਰ ਦੇ।
ਦੇਖੋ, ਵਧੀਆ ਸੇਵਾ ਕਰਦੇ ਨੇ। ਇੱਕ ਹੋਰ ਆ ਗਿਆ, ਕਹਿੰਦਾ ਮਿੱਤਰ ਆ ਗਿਆ।
ਠੀਕ ਆ ਜਾ ਕੰਮ।
ਆਹ ਦੇਖੋ ਜੀ, ਕਹਿੰਦੇ ਨਿੱਕੀਆਂ ਨੇ ਉਮਰਾਂ ਦੇ ਕਾਰਨਾਮੇ ਵੱਡੇ ਆ। ਕਹਿੰਦੇ ਤੇ ਕਹਾਉਂਦਿਆਂ ਦੇ ਕੰਡੇ ਪਹਿਲੀਆਂ 'ਚ ਕੱਢਿਆ। ਪੂਰੀ ਸੇਵਾ ਕਰਦੇ ਨੇ ਬੱਚੇ ਜੀ, ਦੇਖੋ ਪੂਰੀ ਸ਼ਰਧਾ। ਇਹਨਾਂ ਨੂੰ ਵੀ ਪਤਾ ਆਪਣੇ ਗੁਰੂਆਂ ਦੇ ਆਪਣੇ ਵਾਸਤੇ ਆਪਣੇ ਗੁਰੂਆਂ ਨੇ ਕਿੰਨੀਆਂ ਸ਼ਹੀਦੀਆਂ, ਕਿੰਨੀਆਂ ਕੁਰਬਾਨੀਆਂ ਕੀਤੀਆਂ ਨੇ, ਹੈ ਨਾ। ਅਤੇ ਬਈ ਤੁਸੀਂ ਵੀ ਬੱਚਿਆਂ ਨੂੰ ਦੇਖ ਕੇ ਸਿੱਖਿਆ ਲਓ, ਨਸ਼ਿਆਂ ਤੋਂ ਦੂਰ ਅਤੇ ਆਪਣੇ ਦੇਸ਼ ਦੀ ਸੇਵਾ ਕਰੋ ਬਈ। ਭਾਈ ਘਰਈਆਂ ਦੇ ਬੱਚੇ ਨੇ, ਦੇਖੋ ਜਮਾਂ ਸਿਖਰ ਦੁਪਹਿਰਾ, ਫਿਰ ਵੀ ਸੇਵਾ ਕਰਦੇ ਨੇ, ਕੋਈ ਚੱਕਰ ਨਹੀਂ ਹੈ।
ਕੋਈ ਨਾ ਪੀ ਲਾ, ਕੋਈ ਨਾ ਪੀ ਲਾ।
ਹੰਭ ਕੇ ਵਿਚਾਰੇ ਹੁਣ ਆਪ ਵੀ ਪਾਣੀ ਪੀਣ ਲੱਗ ਗਏ। ਖਿੱਚ ਲਓ, ਖਿੱਚ ਕੇ ਰੱਖੋ ਕੰਮ, ਠੀਕ ਆ। ਹਾਂ।